ਅੱਗਰਵਾਲ ਧਰਮਸ਼ਾਲਾ sunami gate ਸੰਗਰੂਰ ਵਿਖੇ ਅੱਜ ਰਾਮਨੌਮੀ ਦਾ ਤਿਉਹਾਰ ਸ਼੍ਰੀ ਸਾਲਾਸਰ ਧਾਮ ਲੰਗਰ ਕਮੇਟੀ ਵੱਲੋਂ ਅੱਗਰਵਾਲ ਸਭਾ ਸੰਗਰੂਰ ਦੇ ਸਹਿਯੋਗ ਨਾਲ ਪ੍ਰਧਾਨ ਐਡਵੋਕੇਟ ਪਵਨ ਗੁਪਤਾ ਦੀ ਅਗਵਾਈ ਵਿੱਚ ਬੜੀ ਹੀ ਸ਼ਰਧਾ ਭਾਵਨਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਸੰਸਥਾ ਵੱਲੋਂ ਆਰਤੀ ਉਪਰੰਤ ਸਾਰੇ ਰਾਮ ਭਗਤਾਂ ਦੇ ਲਈ ਜਲੇਬੀਆਂ ਅਤੇ ਕੜੀ ਚਾਵਲ ਦਾ ਅਤੁੱਟ ਭੰਡਾਰਾ ਵਰਤਾਇਆ ਗਿਆ। ਇਸ ਦੌਰਾਨ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਅੱਗਰਵਾਲ ਸਭਾ ਦੇ ਪ੍ਰਧਾਨ ਐਡਵੋਕੇਟ ਪਵਨ ਗੁਪਤਾ ਅਤੇ ਸਾਲਾਸਰ ਧਾਮ ਲੰਗਰ ਕਮੇਟੀ ਦੇ ਫਾਊਂਡਰ ਕ੍ਰਿਸ਼ਨ ਗੁਪਤਾ ਨੇ ਕੀ ਕੁਝ ਕਿਹਾ, ਆਓ ਤੁਸੀਂ ਵੀ ਸੁਣੋ।
ਅੱਗਰਵਾਲ ਸਭਾ ਸੰਗਰੂਰ ਵੱਲੋਂ ਇਹ ਜਿਹੜਾ ਹੈਗਾ ਲੰਗਰ ਲਗਾਇਆ ਜਾ ਰਿਹਾ ਹੈ। ਅੱਜ ਰਾਮਨੌਮੀ ਹੈ, ਰਾਮਨੌਮੀ ਦੇ ਸ਼ੁਭ ਅਵਸਰ ਤੇ ਇਸ ਖੁਸ਼ੀ ਦੇ ਵਿੱਚ ਜਲੇਬੀਆਂ ਦਾ ਲੰਗਰ ਸ਼੍ਰੀ ਬਲਦੇਵ ਕ੍ਰਿਸ਼ਨ ਗੁਪਤਾ ਜੀ, ਜੋ ਸਾਲਾਸਰ ਲੰਗਰ ਕਮੇਟੀ ਦੇ ਚੇਅਰਮੈਨ ਨੇ, ਉਹਨਾਂ ਵੱਲੋਂ ਲਗਾਇਆ ਗਿਆ ਹੈ। ਸਾਡਾ ਸਹਿਯੋਗ, ਅੱਗਰਵਾਲ ਸਭਾ ਦਾ ਪੂਰਨ ਸਹਿਯੋਗ ਇਸ ਦੇ ਨਾਲ ਸ਼ਾਮਲ। ਕ੍ਰਿਸ਼ਨ ਗੁਪਤਾ, ਸਾਲਾਸਰ ਧਾਮ ਲੰਗਰ ਕਮੇਟੀ ਦਾ ਫਾਊਂਡਰ ਤੇ ਆਪਣਾ ਲੰਗਰ ਕਮੇਟੀ ਦਾ ਇੰਚਾਰਜ, ਰਾਮਨੌਮੀ ਤੇ ਜਲੇਬੀਆਂ ਦਾ ਲੰਗਰ ਲਗਾ ਰਿਹਾ ਹਾਂ ਤੇ ਰੱਬ ਦੀ ਮੂਹਰੇ ਇਹੀ ਅਰਦਾਸ ਕਰਦਾ ਕਿ ਇਹ ਲੰਗਰ ਆਏ ਸਾਲ ਲੱਗਦਾ ਰਹੇ ਤੇ ਰੱਬ ਰਵਾਉਂਦਾ ਰਹੇ ਤੇ ਸਭ ਨੂੰ ਖੁਸ਼ੀਆਂ ਵੰਡਦਾ ਰਹੇ ਤੇ ਨਗਰ ਖੇੜੇ ਦਾ ਭਲਾ ਹੁੰਦਾ ਰਹੇ। ਰਾਮਨੌਮੀ ਦਾ ਨੂੰ ਸਭ ਨੂੰ ਅੱਜ ਦੀਆਂ ਵਧਾਈਆਂ ਤੇ ਮੂਹਰੇ ਹਨੂਮਾਨ ਜਯੰਤੀ ਆ ਰਹੀ ਹੈ, ਉਹ ਜਨਮ ਉਤਸਵ, ਉਹਦੀਆਂ ਵੀ ਸਭ ਨੂੰ ਮੈਂ ਆਪਦੇ ਵੱਲੋਂ ਵਧਾਈਆਂ ਦਿੰਦਾ ਹਾਂ ਤੇ ਰੱਬ ਕੋਲੋਂ ਬੇਨਤੀ ਕਰਦਾ ਕਿ ਸਭ ਨੂੰ ਨਗਰ ਖੇੜੇ ਨੂੰ ਵਾਧਾ ਫੁੱਲਦਾ ਰੱਖੇ।